ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਸਾਰੇ ਠੀਕ ਠਾਕ ਆ, ਰਿਸ਼ਟ ਪੁਸ਼ਟ ਵਧੀਆ। ਤੇ ਆਪਾਂ ਆਏ ਆ ਪਿੱਛੇ ਗਾਰਡਨ ਦੇ ਵਿੱਚ। ਕਈ ਵਾਰੀ ਸਾਡੇ ਤੇ ਝੜਕਾਂ ਵੀ ਪੈ ਜਾਂਦੀਆਂ ਨੇ ਵੀ ਤੁਸੀਂ ਰਾਤ ਨੂੰ ਤੋੜ ਕੇ ਰੱਖਿਆ ਕਰੋ, ਪਰ ਮੈਨੂੰ ਐਦਾਂ ਆਉਂਦਾ ਹੁਣ ਤਾਜ਼ੇ ਤਾਜ਼ੇ ਪੱਤੇ ਨੇ, ਤਰੇਲ ਪਈ ਹੁੰਦੀ ਆ, ਤਰੇਲ ਵਾਲੇ ਪੱਤੇ ਕਿੰਨੇ ਵਧੀਆ ਹੁੰਦੇ ਨੇ। ਵੈਸੇ ਮੈਂ ਲੈ ਗਈ ਮੇਥੇ ਵਗੈਰਾ ਤੋੜ ਕੇ ਸਾਰਾ ਕੁਝ, ਮਿਰਚਾਂ, ਮੂਲੀਆਂ ਦੇ ਪੱਤੇ ਰੋਟੀਆਂ ਬਣਾਉਣ ਲਈ। ਤੇ ਹੁਣ ਮੈਂ ਲੈ ਕੇ ਜਾਣਾ ਸੀ ਧਨੀਆ ਥੋੜਾ ਜਿਹਾ ਤੇ ਥੋੜੀ ਜਿਹੀ ਮੇਥੀ।
ਆਹ ਉਹ ਚੀਜ਼ ਆ ਜਿਹੜੀ ਮੈਂ ਖਾ ਨਹੀਂ ਸਕਦੀ। ਇੱਧਰ ਵੀ ਬਾਕੀ ਚੀਜ਼ਾਂ ਹੀ ਮੈਂ ਖਾਣੀਆਂ ਨੇ। ਪਤਾ ਨਹੀਂ ਪਾਲਕ ਬੰਦ ਕਾਹਦੇ ਲਈ ਕਰਤਾ ਡਾਕਟਰ ਨੇ।
ਗਲਤ ਬੰਦ ਕਰਿਆ ਹੋਇਆ।
ਪਰ ਸਿੰਘ ਸਾਹਿਬ ਕੋਈ ਵੀਡੀਓ ਦੇਖਦੇ ਸੀ, ਉਹ ਕਹਿੰਦੇ ਪਾਲਕ ਕਿਸੇ ਨੂੰ ਵੀ ਨਹੀਂ ਖਾਣੀ ਚਾਹੀਦੀ।
ਉਹ ਕੋਈ ਮਾਰੀ ਜਾਂਦੇ ਨੇ।
ਐਵੇਂ ਮੈਂ ਕਿਹਾ ਡਾਕਟਰ ਵਰਗਾ ਬੰਦਾ ਹੋਣਾ ਜਿਹੜੇ ਨੇ ਕਿਹਾ।
ਕੋਈ ਹੋਣਾ ਜਿਹੜੇ ਐਵੇਂ ਕਹਿੰਦੇ ਨੇ, ਫਿਰ ਉਹ ਵੀ ਜਿਹਦੇ ਮਗਰ ਲੱਗ ਜਾਂਦਾ ਫਿਰ।
ਡਾਕਟਰ ਨੂੰ ਜਿਹੜੀ ਚੀਜ਼ ਪਸੰਦ ਨਹੀਂ ਹੁੰਦੀ ਉਹ ਬੰਦ ਕਰ ਦਿੰਦੇ ਨੇ ਬੰਦੇ ਦੀ।
ਬੰਦ ਕਰ ਦਿੰਦੇ ਨੇ।
ਅੱਜ ਜਦੋਂ ਮੈਨੂੰ ਅਦਰਕ ਨਹੀਂ ਪਸੰਦ ਹੁੰਦਾ ਸੀਗਾ, ਮੈਂ ਘਰਦਿਆਂ ਨੂੰ ਕਹਿੰਦੀ ਹੁੰਦੀ ਸੀ ਕਿ ਅਦਰਕ ਨਹੀਂ ਖਾਈਦਾ, ਬਿਮਾਰੀਆਂ ਲੱਗਦੀਆਂ ਨੇ।
ਮੇਥੀ ਵੀ ਬੜੀ ਵਧੀਆ ਹੋ ਗਈ ਹੁਣ ਤਾਂ। ਤੇ ਹੁਣ ਆਪਾਂ ਕਰਦੇ ਹਾਂ ਜੀ ਆਪਣੀ ਸਵੇਰੇ ਰੋਜ਼ ਇਹੀ ਰੂਟੀਨ ਹੁੰਦੀ ਆ। ਸਵੇਰੇ ਉੱਠ ਕੇ ਪਾਣੀ ਦਾ ਗਲਾਸ ਪੀ ਕੇ, ਚਾਹ ਵਗੈਰਾ ਪੀ ਕੇ ਬਸ ਇੱਧਰ ਆ ਜਾਈਦਾ। ਇੱਧਰੋਂ ਜੋ ਵੀ ਕੁਝ ਲੈ ਕੇ ਜਾਣੀ ਹੁੰਦੀ ਆ ਤੇ ਉਹ ਲੈ ਜਾਂਦੇ ਆ। ਹਰਾ ਪਿਆਜ਼ ਵੀ ਲੈ ਗਏ ਆਪਾਂ, ਮੂਲੀਆਂ ਵੀ ਵੈਸੇ ਕਾਫੀ ਹੋ ਗਈਆਂ, ਪਰ ਪਿੱਛੇ ਮੈਂ ਕਿ ਚੂਹੇ ਬਹੁਤ ਨੇ। ਚੂਹਿਆਂ ਨੇ ਉਰਲੇ ਪਾਸੇ ਵਾਲੀਆਂ ਮੂਲੀਆਂ ਦੇ ਵਿੱਚ ਗਾਹ ਪਾਇਆ ਪਿਆ।
ਚੂਹੇ ਕਿਹਦੇ ਨਾਲ ਹੋ ਗਿਆ ਹੁਣ?
ਚੂਹੇ ਇੱਕ ਨਾਲ
ਅੱਛਾ,
ਤੇ ਕੁਛ ਉਹ ਜਿਹੜਾ ਖੱਡੇ ਦੇ ਵਿੱਚ ਸਿੱਟ ਕੇ ਜਾਂਦੇ ਆ ਖਾਣ ਲਈ, ਉਹਦੇ ਵਿੱਚ ਬਹੁਤ ਫਿਰਦੇ ਹੁੰਦੇ ਨੇ। ਉਹਨਾਂ ਨੇ ਵੀ ਅਜੇ ਕੰਮ ਕਰਕੇ ਜਾਉ, ਉਹਨਾਂ ਨੂੰ ਬਿਸਕੁਟ ਦੇ ਕੇ ਜਾਊਂਗੀ ਵੀ ਬਿਸਕੁਟ ਖਾ ਲਓ।
ਇਹ ਤਾਂ ਕੰਮ ਖਰਾਬ ਕਰਤਾ ਉਹਨਾਂ ਨੇ।
ਹਾਂ, ਆਹ ਦੇਖ ਕਿੰਨਾ ਸੋਹਣਾ ਹੋ ਗਿਆ, ਪਰ ਵੱਧ ਬੀਜਤੀਆਂ ਸੀ ਇਹਦੇ 'ਚ।
ਥੋੜਾ ਹਜੇ ਅਸੀਂ ਬਾਲੀਆਂ ਨੇੜੇ ਨੇੜੇ ਲਾ ਦੀਆਂ ਮੂਲੀਆਂ,
ਐ ਨਾ ਥੋੜੇ ਜਿਹੇ ਵੱਡੀਆਂ ਹੋਣ ਫਿਰ ਵਿੱਚੋਂ ਵਿੱਚੋਂ ਕੱਢ ਦੂੰਗੀ ਨਾ।
ਘਰਦਿਆਂ ਨੇ ਮੂਲੀਆਂ ਨੇੜੇ ਨੇੜੇ ਲਾ ਤੀਆਂ। ਮੈਂ ਕਿਹਾ ਹੋਣਗੀਆਂ ਕਿਵੇਂ?
ਮੈਂ ਕਿਹਾ ਖਬਰਾਂ ਹੋਣਗੀਆਂ ਕਿ ਨਹੀਂ, ਅੱਧੀਆਂ ਸ਼ਲਗਮਾਂ ਨੇ, ਅੱਧੀਆਂ ਮੂਲੀਆਂ ਨੇ।
ਇੰਨੀ ਤਾਂ ਜੜੀ ਬੂਟੀ ਪਾਈ ਸੀਗੀ, ਜੇ ਹੁਣ ਵੀ ਨਾ ਹੁੰਦੀਆਂ।
ਤੇ ਵੀ ਫਟਾਫਟ ਕੰਮ ਕਰੀਏ, 8 ਵਜੇ ਨੂੰ ਰਵੀ ਨੇ ਰੋਟੀ ਲੈ ਕੇ ਤੁਰਨਾ। ਦੁਪਹਿਰ ਦਾ ਆਟਾ ਆਪਣਾ ਗੁੰਨਿਆ ਪਿਆ, ਦੁੱਧ ਗਰਮ ਕਰਕੇ ਰੱਖਿਆ ਪਿਆ ਤੇ ਸਵੇਰ ਦੇ ਪਰੌਂਠਿਆਂ ਵਗੈਰਾ ਦਾ ਪ੍ਰਬੰਧ ਕਰਨ ਲੱਗੇ ਹੁਣ ਤਾਂ।
ਆ ਤੰਦੂਰ ਅਸੀਂ ਰੱਖਿਆ ਸੀਗਾ, ਇਹਦੀ ਹਜੇ ਤੱਕ ਵੀਡੀਓ ਤਾਂ ਬਣੀ ਨਹੀਂ, ਪਰ ਹੁਣ ਇਹ ਠੰਡ ਹੋ ਗਈ।
ਅਸੀਂ ਰੋਟੀਆਂ ਕਈ ਵਾਰ ਖਾ ਲੀਆਂ।
ਪਰ ਹੁਣ ਇਹਦੀ ਠੰਡ ਹੋ ਗਈ, ਇਹਨੇ ਤਪਣਾ ਨਹੀਂ ਛੇਤੀ, ਪਰ ਟਾਈਮ ਲੱਗੂਗਾ ਨਾ, ਦੁਪਹਿਰ ਜੇ ਤਪੂਗਾ, ਕਿਉਂਕਿ ਸਵੇਰੇ ਤਾਂ ਬਾਲਣ ਵੀ ਗਿੱਲਾ ਹੁੰਦਾ।
ਹਾਂ ਜੀ, ਨਹੀਂ ਤਪ ਤਾਂ ਜਾਊਗਾ ਬਥੇਰਾ। ਹਾਂ, ਦੁਪਹਿਰ ਜਿਹੜਾ ਟਾਈਮ ਹੋਵੇ ਨਾ। ਹਾਂ, ਆਪਾਂ ਨੇ ਜੀ ਕਣਕ ਦਾ ਆਟਾ ਤਾਂ ਗੁੰਨ ਕੇ ਰੱਖ ਲਿਆ ਸੀ। ਸਵੇਰੇ 5 ਵਜੇ ਉੱਠੇ ਸੀ ਜਦੋਂ, ਕਿਉਂਕਿ ਵਧੀਆ ਹੋ ਜਾਂਦਾ। ਤੇ ਫਿਰ ਇਹਦੇ ਵਿੱਚ ਮਟੀਰੀਅਲ ਪਾਉਣਾ ਸੀ, ਸਵੇਰੇ ਬਾਹਰ ਹਨੇਰਾ ਹੁੰਦਾ। ਮੂਲੀਆਂ ਦੇ ਪੱਤੇ ਕੱਟ ਕੇ ਪਾ ਲਏ ਆਪਾਂ ਨੇ ਥੋੜੇ ਜਿਹੇ, ਥੋੜੀ ਜਿਹੀ ਹਲਦੀ।
ਕੱਦੂ ਵੀ ਪਾ ਦੋ, ਸੱਚੀ ਬਹੁਤ ਸਵਾਦ ਹੋ ਜਾਣੇ।
ਹੁਣ ਤੈਨੂੰ ਕੱਦੂ ਵਾਲੇ ਪਰੌਂਠੇ ਸਵਾਦ ਲੱਗਣ ਲੱਗੇ। ਤੇ ਨਮਕ ਪਾਵਾਂਗੇ ਜੀ, ਜੀਰੇ ਦਾ ਚਮਚ। ਬਾਕੀ ਆ ਜਿਹੜਾ ਮਟੀਰੀਅਲ ਆਪਾਂ ਨੇ ਮੇਥੇ ਕੁੱਟ ਕੇ ਰੱਖੇ ਨੇ, ਵਿੱਚ ਹੀ ਇਹਦੇ ਹਰੀਆਂ ਮਿਰਚਾਂ ਨੇ।
ਇੱਕ ਦਿਨ ਮੈਂ ਤੰਦੂਰ ਚ ਲਾਉਣ ਲਈ ਮੇਥੇ ਪਾ ਤੇ,
ਉਹ ਚੀੜੇ ਹੋ ਜਾਂਦੇ ਨੇ, ਰੋਟੀ ਨਹੀਂ ਲੱਗੀ।
ਉਹ ਚੀੜੇ ਹੋ ਗਏ,
ਮਸਾਂ ਚਾਰ ਰੋਟੀਆਂ ਆਪਣੇ ਖਾਣ ਜੋਗੀਆਂ ਲੱਗੀਆਂ ਸੀ,
ਰੋਟੀਆਂ ਹੀ ਨਾ ਲੱਗਣ ਉਹ।
ਪਰ ਆਪਣੇ ਜੋਗੀਆਂ ਤਾਂ ਹੋਏ ਗਈਆਂ ਸੀ।
ਮੰਮੀ ਕਰੀ ਜਾਣ ਆਟੇ ਦਾ ਕੀ ਕਰਦਾ, ਮੈਂ ਕਿਹਾ ਗੁੰਨਿਆ ਤਾਂ ਸੇਮ ਹੀ ਆ, ਪਤਾ ਨਹੀਂ ਕੀ ਹੋ ਗਿਆ।
ਨਹੀਂ, ਉਹ ਇਹ ਮੇਥੇ ਨਾਲ ਹੀ ਹੁੰਦਾ, ਇਹ ਚੀੜਾ ਹੋ ਜਾਂਦਾ।
ਪਾ ਵੀ ਮੇਥੇ ਤੇ ਪਾਲਕ ਵੀ ਪਾਈ ਸੀ, ਜ਼ਿਆਦਾ ਪਾ ਤੇ।
ਤੇ ਉਧਰ ਤੜਕੇ ਵਾਲਾ ਸਮਾਨ ਪਿਆ, ਬਸ ਕੱਟ ਕੇ ਹੁਣ ਦਾਲ ਨੂੰ ਤੜਕਾ ਲਾ ਦੇਣਾ।
ਇੱਧਰ ਤੜਕੇ ਦਾ ਸਮਾਨ ਪਿਆ। ਦਾਲ ਮੈਂ ਸਵੇਰੇ ਇੰਸਟੈਂਟ ਪੌਟ 'ਚ ਰੱਖਤੀ ਸੀਗੀ, ਉਹ ਇੰਸਟੈਂਟ ਪੌਟ ਨੇ ਘੋਲੀ ਹੋਈ ਨਹੀਂ ਹੈਗੀ।
ਉਹ ਤਾਂ ਹੁਣ ਘੁਲ ਜਾਣੀ ਆ ਉੱਥੇ।
ਉੱਦਾਂ ਰਿੱਝ ਗਈ ਸੀਗੀ, ਪਰ ਹੁਣ ਦੂਜੇ ਕੁੱਕਰ 'ਚ ਰੱਖੀ, ਦੋ ਭਾਂਡੇ ਲਵੇੜ ਤੇ। ਪਰ ਅਸੀਂ ਮੰਮੀ ਨੂੰ ਰਾਤ ਕਿਹਾ ਸੀਗਾ ਵੀ ਸਲੋ ਕੁੱਕਰ 'ਚ ਰੱਖ ਦਿੰਦੇ ਆ, ਮੰਮੀ ਕਹਿੰਦੇ ਮੈਂ ਪਹਿਲਾਂ ਮਿੱਠੀ ਚੀਜ਼ ਬਣਾਉਣੀ ਆ।
ਉਹ ਮੈਂ ਪਹਿਲਾਂ ਖੀਰ ਬਣਾਉਣੀ ਆ ਸਲੋ ਕੁੱਕਰ 'ਚ।
ਜੇ ਦੁੱਧ ਹੈਗਾ ਤਾਂ ਰੱਖ ਦੋ।
ਅੱਜ ਤਾਂ ਨਹੀਂ ਰੱਖ ਸਕਦੇ। ਅੱਧਾ ਦੁੱਧ ਇੱਕ ਬੋਤਲ ਡੈਡੀ ਪਹਿਲਾਂ ਲੈ ਕੇ, ਇੱਕ ਬੋਤਲ ਭਰੀ ਹੋਈ ਆ।
ਅੱਛਾ, ਓਕੇ। ਉਹ ਮੇਰੇ ਵਾਲੇ ਦੁੱਧ ਦੀ ਉਹ ਕਰ ਲਓ, ਕਸਟਰਡ ਬਣਾ ਲਓ।
ਆਹੋ, ਉਹ ਬਣਾ ਲਓ, ਕੁੱਕਰ ਚੱਲਦਾ ਹੋ ਜਾਊਗਾ।
ਕੁੱਕਰ ਚੱਲਦਾ ਹੋ ਜਾਊਗਾ, ਹੋਰ ਤਾਂ ਕੋਈ ਨਹੀਂ। ਮੰਮੀ ਨੇ ਉਹ ਜਿਵੇਂ ਨਵੀਂ ਵਹੁਟੀ ਤੋਂ ਪਹਿਲਾਂ ਮਿੱਠਾ ਬਣਾਉਂਦੇ ਹੁੰਦੇ, ਉਹ ਕੰਮ ਤੇ ਅੜੇ ਹੋਏ ਨੇ।
ਅੱਗੇ ਹੁਣ ਮੈਂ ਤਾਂ ਆਪਾਂ ਹੀ ਭਾਂਡਾ ਲਾ ਦਿੰਦੇ ਆ, ਪਹਿਲਾਂ ਨਹੀਂ ਸੀ ਲਾਉਣ ਦਿੰਦੇ, ਕਹਿੰਦੇ ਸੀ ਜਾਂ ਦੁੱਧ ਉਬਾਲੋ ਇਹਦੇ ਵਿੱਚ, ਹਾਂ, ਜਾਂ ਕੋਈ ਮਿੱਠੀ ਚੀਜ਼ ਬਣਾਓ।
ਅੱਛਾ, ਮੈਂ ਤਾਂ ਸਵੇਰੇ ਇਹ ਸੋਚਿਆ ਸੀਗਾ, ਮੈਂ ਕਿਹਾ ਮੈਂ ਆਪਦਾ ਦੁੱਧ ਰੱਖ ਦਿੰਨੀ ਆ, ਨਾਲੇ ਕੱਢ ਜੂਗਾ, ਨਾਲੇ ਮੰਮੀ ਦਾ ਕੰਮ ਪੂਰਾ ਹੋ ਜੂਗਾ।
ਹਾਂ, ਉਹ ਵੀ ਰੱਖ ਸਕਦੇ ਆ। ਦੀਵਾਲੀ ਦੇ ਭਾਂਡੇ ਲਿਆਉਂਦੇ, ਤਾਂ ਹੀ ਦੀਵਾਲੀ ਨੂੰ ਲੋਕੀ ਭਾਂਡੇ ਲਿਆਉਂਦੇ ਸੀ, ਕਿਉਂਕਿ ਜਿੰਨੀ ਮਠਿਆਈ, ਫਰੂਟ ਸਾਰਾ ਕੁਝ ਲਿਆਂਦਾ ਹੁੰਦਾ ਸੀ, ਸਾਰੇ ਭਰ ਕੇ ਉਹਦੇ ਕੋਲ ਰੱਖ ਦਿੰਦੇ ਸੀ ਜਿਹੜੇ ਮੱਥਾ ਟੇਕਦੇ ਸੀ।
ਅੱਛਾ,
ਹਾਂ
ਓਕੇ। ਅਸੀਂ ਸੋਚਦੇ ਸੀਗੇ ਕਿ ਸਲੋ ਕੁੱਕਰ 'ਚ ਵਧੀਆ ਬਣੂਗੀ, ਫਿਰ ਇੱਕ ਇਹ ਸੀਗਾ ਕਿ ਕਦੇ ਵਰਤਿਆ ਨਹੀਂ ਹੈਗਾ, ਕਿਤੇ ਸਮੈਲ ਜੀ ਨਾ ਅੰਦਰ ਫੈਲ ਜਾਵੇ।
ਹਾਂ, ਫਿਰ ਆਪਾਂ ਨੂੰ ਅੰਦਰ ਨਹੀਂ ਨਾ ਪਤਾ ਹੈਗਾ।
ਹਾਂਜੀ, ਮੈਂ ਤਾਂ ਆ ਵੀ ਭੁੱਲ ਗਈ ਸੀ, ਇੰਸਟੈਂਟ ਪੌਟ ਬਾਹਲੇ ਟਾਈਮ ਬਾਅਦ ਚਲਾਇਆ। ਮੈਂ ਨਾਲ ਚਿਮਨੀ ਚਲਾਈ ਰੱਖੀ, ਮੈਂ ਕਿਹਾ ਕਿਤੇ ਵਿਸਲ ਵੱਜੂਗੀ।
ਉਹਦੇ ਵਿੱਚ ਵੱਜਣੀ ਨਹੀਂ ਸੀ।
ਹਾਂ, ਮੈਂ ਭੁੱਲ ਗਈ ਵੀ ਉਹ ਤਾਂ ਔਨ ਕਰੇ ਤੇ ਫੇਰ ਹੀ ਵੱਜਦੀ ਹੁੰਦੀ ਆ।
ਮੈਂ ਤਾਂ ਉੱਥੇ ਦੇਖਿਆ ਤੇਰੀ ਕਮਲ ਭੂਆ ਦੀ ਰੱਖੀ ਹੁੰਦੀ ਸੀ ਖੀਰ।
ਇੰਸਟੈਂਟ, ਸੌਰੀ, ਸਲੋ ਚ।
ਹਾਂ, ਉਹਦੇ ਚ, ਦੂਜੇ ਚ, ਘੜੋਲੀ ਚ ਭੂਆ ਨਹੀਂ ਸੀ ਸਮੈਲ ਆਉਂਦੀ ਖੀਰ।
ਓਕੇ, ਹਾਂਜੀ। ਅੱਛਾ,
ਹਾਂ, ਉੱਥੇ ਹੀ ਦੇਖਿਆ ਸੀ ਮੈਂ ਇਹ। ਹੁਣ ਤਾਂ ਆਪਣੇ ਆ ਗਏ ਬਹੁਤ।
ਪਰ ਮੈਂ ਸੋਚ, ਮੇਰਾ ਬਾਲਾ ਜੀ ਕਰ ਰਿਹਾ ਵੀ ਉਹਨੂੰ ਚਲਾ ਲਈਏ। ਇੱਕ ਐਤਕੀ ਸਾਡਾ ਬਿੱਲ ਜ਼ੀਰੋ ਆ ਗਿਆ, ਹੋਰ ਹੌਸਲੇ ਬੁਲੰਦ ਹੋ ਗਏ।
ਚਲਾ ਲਓ। ਮੈਂ ਚਾਹ ਵੀ ਇਹਦੇ ਚ ਬਣਾ ਲਿਆ ਕਰਨੀ ਹੁਣ ਸਵੇਰੇ,
ਕਿਤੇ ਉਹ ਨਾ ਹੋਵੇ ਕਿ ਬਾਅਦ ਵਿੱਚ ਬਿੱਲ ਐਡਾ ਆ ਜਾਵੇ।
ਫਿਰ ਬਾਲਾ ਹੀ ਆ ਜਾਵੇ, ਫਿਰ ਬਾਲਾ ਹੀ ਆ ਜਾਵੇ।
ਮੈਂ ਸਵੇਰੇ ਸੋਚਦੀ ਸੀ ਵੀ ਅੱਜ ਜਦ ਇੰਸਟੈਂਟ ਪੌਟ ਮੰਮੀ ਕਹਿੰਦੇ ਉਹਦੇ 'ਚ ਹੀ ਰੱਖਦੀ ਸਵੇਰੇ, ਕਿ ਜਦ ਚੱਲ ਹੁਣ ਉਹੀ ਆ।
ਚੱਲ ਵਿਹਲੀ ਆ, ਹੁਣ ਤਾਂ ਪੱਖੇ ਵੀ ਬੰਦ ਹੋ ਜਾਣੇ ਨੇ।
ਹਾਂਜੀ ਹਾਂ, ਵੈਸੇ ਵੀ ਫਿਲਹਾਲ ਨਾ ਗੀਜ਼ਰ ਚੱਲ ਰਹੇ ਆ ਨਾ ਏਸੀ, ਹਲੇ ਤਾਂ ਕੁਝ ਵੀ ਨਹੀਂ ਹੈਗਾ।
ਜਦੋਂ ਗੀਜ਼ਰ ਚੱਲੇ ਫੇਰ ਹੋ ਜਾਂਦਾ।
ਉਹ ਵੀ ਚੱਲ ਥੋੜੇ ਥੋੜੇ ਸਵੇਰੇ ਬੰਦਾ ਨਹਾਉਂਦਾ ਕਿਹੜਾ, ਦੋ ਤਿੰਨ ਵਾਰ ਨਹਾਈਦਾ ਆ ਸਰਦੀਆਂ 'ਚ। ਆਲੂਆਂ ਦੀ ਦਾਲ ਨੂੰ ਤੜਕਾ ਹੁਣ ਇਹ ਘੁਲੀ ਨਹੀਂ ਸੀ ਤਾਂ ਆਹ ਕੁੱਕਰ 'ਚ ਰੱਖੀ ਹੈ, ਜਿਵੇਂ ਪਹਿਲਾਂ ਦੱਸਿਆ। ਜੀਰਾ ਪਾ ਦਿੰਦੇ ਆ। ਵੈਸੇ ਜ਼ਿਆਦਾਤਰ ਜੀਰਾ ਬਾਅਦ 'ਚ ਵੀ ਪਾਉਣੇ ਹੁੰਦੇ ਆ, ਪਰ ਮੈਂ ਕਦੇ ਕਦੇ ਪਹਿਲਾਂ ਪਾ ਦਿੰਦੀ ਆ।
ਮੌਸਮ ਜਿਹਾ ਅੱਜ ਹੋਰ ਹੀ ਕਿਵੇਂ ਦਾ ਵਾ।
ਮੈਂ ਟਰਾਈ ਕਰ ਕਰ ਦੇਖਦੀ ਹੁੰਦੀ ਆ ਵੀ ਕਿਵੇਂ ਟੇਸਟ ਵੱਧ ਆਉਂਦਾ, ਪਰ ਕਦੇ ਕੋਈ ਖਾਸ ਫਰਕ ਹੀ ਨਹੀਂ ਲੱਗਿਆ।
ਹੁਣ ਇਹਨੂੰ ਆਪਾਂ ਨੇ ਲਾਉਣਾ ਲਸਣ, ਪਿਆਜ਼, ਅਦਰਕ। ਹਾਏ ਹਾਏ, ਅਦਰਕ, ਇੰਨਾ ਅਦਰਕ ਪਾ ਰਹੇ ਨੇ ਘਰ ਦੇ, ਕਿੰਨਾ ਜ਼ੁਲਮ ਕਰਦੇ ਆ, ਇੰਨਾ ਮੋਟਾ।
ਵਧੀਆ, ਇਹ ਤਾਂ ਸਵਾਦ ਲੱਗਣਾ, ਇਹਦਾ ਸਵਾਦ ਬਣਾਉਣਾ।
ਮੈਂ ਜੇ ਪਾਉਣੀ ਹੁੰਦੀ, ਮੈਂ ਬਰੀਕ ਬਰੀਕ ਕਰਕੇ ਪਾਤੀ ਹੂੰ। ਮੰਮੀ ਭੂਲ ਗਏ ਅੱਜ, ਨਹੀਂ ਮੰਮੀ ਵੀ ਬਰੀਕ ਕਰ ਦਿੰਦੇ ਹੁੰਦੇ ਆ।
ਨਹੀਂ, ਮੈਨੂੰ ਤਾਂ ਵਧੀਆ ਲੱਗਦਾ ਮੋਟਾ ਮੋਟਾ ਜਿਹਾ ਅਦਰਕ ਆਵੇ।
ਜੇ ਤਾਜ਼ਾ ਲਸਣ ਹੁੰਦਾ ਉਦੋਂ ਲਸਣ ਪਹਿਲਾਂ ਪਾਉਣਾ ਪੈਂਦਾ। ਹੁਣ ਬੇਹਾ ਜਿਹਾ ਹੋ ਗਿਆ, ਹੁਣ ਸੁੱਕ ਗਿਆ, ਹੁਣ ਇਕੱਠੀ ਪਾ ਦਈਦਾ। ਉੱਠ ਕੇ ਵਿਹੜੇ 'ਚ ਜਾਂਦੇ ਹੈਗੇ, ਉਦੋਂ ਪਾਠ ਦੀ ਆਵਾਜ਼ ਜਦੋਂ ਕੰਨਾਂ 'ਚ ਪੈਂਦੀ ਆ, ਇੰਨਾ ਸਕੂਨ ਮਿਲਦਾ। ਹੁਣ ਵੀ ਜਿਵੇਂ ਕੰਮ ਕਰਦੇ ਆ, ਇੱਕ ਤਾਂ ਅੰਦਰ ਨਹੀਂ ਇਹਦੇ ਨਾਲ ਸਮੈਲ ਜੀ ਫੈਲਦੀ, ਤਾਂ ਬਾਹਰ ਤੜਕਾ ਲਾ ਦਈਦਾ। ਇਹ ਗੁਰਦੁਆਰਾ ਸਾਹਿਬ ਤੋਂ ਜਾਂ ਕੋਈ ਅਨਾਉਂਸਮੈਂਟ ਹੋ ਰਹੀ ਹੁੰਦੀ ਜਦੋਂ, ਜਾਂ ਪਾਠ ਹੋ ਰਿਹਾ ਹੁੰਦਾ, ਉਦੋਂ ਇੰਨਾ ਵਧੀਆ ਜਿਹਾ ਲੱਗ ਰਿਹਾ ਹੁੰਦਾ। ਉਹ ਪਿੰਡ ਦਾ ਜਿਵੇਂ ਰੌਲਾ ਰੱਪਾ ਜਿਹਾ ਹੁੰਦਾ ਆ, ਜੇ ਮਤਲਬ ਕੋਈ ਹੋਰ ਵੀ ਕੋਈ ਆਉਂਦਾ ਜਾਂਦਾ ਆ, ਹਾਰਨ ਹੂਰਨ ਵਧੀਆ ਉਹ ਲੱਗਦਾ ਆ, ਕੁਛ ਨਾ ਕੁਛ ਬੰਦੇ ਨੂੰ ਸੁਣਦਾ ਜਿਹਾ ਰਹਿੰਦਾ ਆ।
ਇਹ ਮੌਸਮ ਵੀ ਵਧੀਆ, ਨਾ ਮੱਖੀਆਂ ਨੇ, ਗਰਮੀ ਵੀ ਨਹੀਂ ਹੈਗੀ, ਠੰਡ ਵੀ ਨਹੀਂ ਹੈਗੀ।
ਨਾ ਨਾ ਗਰਮੀ ਆ ਨਾ ਠੰਡ ਆ, ਵਧੀਆ ਮੌਸਮ ਆ।
ਆਹ ਮੌਸਮ ਬੜਾ ਪਰਫੈਕਟ ਹੁੰਦਾ, ਚਾਹੇ ਕੋਟ ਪਾ ਲਓ ਚਾਹੇ ਗਰਮੀ ਵਾਲੇ ਕੱਪੜੇ ਪਾ ਲਓ।
ਡੈਡੀ ਜਦੋਂ ਕੋਟ ਕੱਢ ਲੈਂਦੇ ਆ, ਮੈਨੂੰ ਐ ਹੁੰਦਾ ਵੀ ਡੈਡੀ ਟਾਈਮ ਨਾਲ ਹੀ ਡੈਡੀ ਨੇ ਕੋਟ ਕੱਢ ਲਿਆ, ਪਰ ਉਹਨਾਂ ਦਾ ਬਣਦਾ ਹੁੰਦਾ ਕਿਉਂਕਿ ਸਵੇਰੇ ਸਾਜਰੇ ਜਿਵੇਂ ਮੋਟਰ ਤੇ ਜਾਂਦੇ ਆ ਨਾ, ਨਹਿਰ ਦੇ ਕੰਢੇ ਠੰਡ ਹੁੰਦੀ ਆ, ਉੱਥੇ ਬਹੁਤ ਠੰਡ ਲੱਗਦੀ ਆ।
ਬਹੁਤ ਠੰਡ ਲੱਗਦੀ ਹੈ, ਬੰਦੇ ਨੇ ਸੋਚਿਆ ਨਹੀਂ ਹੁੰਦਾ ਪਰ ਜਮਾਂ ਹੀ ਠਰ ਜਾਂਦਾ।
ਕਈ ਵਾਰ ਜਦੋਂ ਕਟਾਣਾ ਸਾਹਿਬ ਜਾਂਦੇ ਸੀਗੇ, ਉਹ ਜਦੋਂ ਇੱਥੋਂ ਉਹ ਹੁੰਦਾ ਆ, ਘਰੋਂ ਜਾਈਦਾ ਐ ਹੁੰਦਾ ਕਿ ਨਾਰਮਲ ਵੈਦਰ ਆ, ਜਦੋਂ ਉੱਥੇ ਜੇ ਪਹੁੰਚੀ ਤਾਂ ਬਹੁਤ ਠੰਡ ਲੱਗਦੀ ਹੈ। ਸਿੰਘ ਸਾਹਿਬ ਨੂੰ ਠੰਡ ਘੱਟ ਲੱਗਦੀ ਹੈ, ਪਰ ਮੈਨੂੰ ਤਾਂ ਬਹੁਤ ਲੱਗਦੀ ਹੁੰਦੀ।
ਪਰ ਬਾਈਕ ਤੇ ਤਾਂ ਲੱਗਦੀ ਆ, ਪੈਰ ਜੇ ਤੁਸੀਂ ਚੱਪਲਾਂ ਪਾ ਲਈਆਂ, ਸ਼ੂਅ ਨਹੀਂ ਪਾਏ ਹੈਗੇ, ਪੈਰ ਸੁੰਨ ਹੋ ਜਾਂਦੇ ਨੇ ਸਰਦੀਆਂ 'ਚ।
ਲਾਸਟ ਈਅਰ ਸਭਾ ਤੇ ਮੈਂ ਤੇ ਡੈਡੀ ਮੋਰਿੰਡੇ ਜਦੋਂ ਗਏ ਸੀਗੇ ਨਾ ਮੋਟਰਸਾਈਕਲ ਤੇ, ਹਾਏ ਹਾਏ, ਉਹ ਬਾਹਲਾ ਜ਼ਿਆਦਾ ਖਤਰਨਾਕ ਸੀਗਾ, ਲੱਤਾਂ ਜਮਾਂ ਹੀ ਸੁੰਨ ਹੋ ਗਈਆਂ। ਬਾਹਲੇ ਔਖੇ ਅਸੀਂ ਘਰੇ ਆਏ ਸੀਗੇ, ਜਮਾਂ ਹੀ ਐ ਸੀਗਾ ਵੀ ਲੱਤਾਂ ਨਾਲ ਹੈਗੀਆਂ ਹੀ ਨਹੀਂ, ਇੰਨੀ ਜ਼ਿਆਦਾ ਠੰਡ ਸੀਗੀ।
ਵੀਡੀਓ ਦੇਖ ਕੇ ਕਈ ਵਾਰ ਕਹਿ ਦਿੰਦੇ ਨੇ ਜੀ ਤੁਸੀਂ ਕੀ ਆਲਮਾ ਸਲਮਾ ਖਾਈ ਜਾਂਦੇ ਹੋ, ਸੁਆਹ ਖਾਈ ਜਾਂਦੇ ਹੋ। ਅਸੀਂ ਹੈਲਦੀ ਵੀ ਖਾਂਦੇ ਹਾਂ ਜੀ। ਆਪਾਂ ਤੁਹਾਨੂੰ ਆਪਣਾ ਬ੍ਰੇਕਫਾਸਟ ਦਿਖਾਉਂਦੇ ਹਾਂ। ਅੱਜ ਥੋੜ੍ਹੇ ਜ਼ਿਆਦਾ ਫਰੂਟ ਹੋ ਗਏ। ਇਹਦੇ ਵਿੱਚ ਹੈਗਾ ਵਾ ਪਪੀਤਾ, ਸੇਬ, ਅਮਰੂਦ, ਸੰਤਰਾ, ਕੇਲੇ, ਕੋਕੋਨਟ, ਵਾਲਨਟ ਤੇ ਖੁਰਮਾਨੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਐਪਰੀਕੋਟ। ਤੇ ਉੱਪਰ ਆਪਾਂ ਸੀਜ਼ਨ ਕੀਤਾ ਵਾ ਚੀਆ ਸੀਡਸ ਦੇ ਨਾਲ, ਤੇ ਨਾਲ ਹੈਗਾ ਵਾ ਕੋਕੋਨਟ ਵਾਟਰ ਦਾ ਸ਼ਾਟ।
ਮੈਂ ਕਹਿੰਦੀ ਸੀ, ਮੈਂ ਕਿਹਾ ਅੱਜ ਵੀਡੀਓ ਬਣਾਉਣੀ ਸੀ, ਅੱਜ ਫਰੂਟ ਵੀ ਜ਼ਿਆਦਾ ਹੀ ਹੋ ਗਈ ਘਰੇ।
ਹਾਂ, ਇਹ ਵੈਸੇ ਆਏ ਸੀਗੇ ਅੱਧੇ ਫਰੂਟ ਕੁਛ ਲਿਆਂਦੇ ਸੀਗੇ। ਮੈਂ ਕਿਹਾ ਅਮਰੂਦਾਂ ਦੀ ਬਹੁਤ ਸ਼ੌਕੀਨ ਆ, ਸੇਬ ਕੇਲੇ ਤਾਂ ਚਲੋ ਆਮ ਤੌਰ ਤੇ ਆਉਂਦੇ ਹੀ ਆ, ਤੇ ਕੋਕੋਨਟ।
ਇੱਕ ਵਾਰੀ ਸਿੰਘ ਸਾਹਿਬ ਕੈਨੇਡਾ ਫਰੂਟਸ ਤੇ ਆ ਪਾ ਕੇ ਰੱਖ ਗਏ ਚੀਆ ਸੀਡਸ, ਤੇ ਮੈਂ ਉਦੋਂ ਦੇਖਿਆ ਨਹੀਂ ਕਿਉਂਕਿ ਮੈਂ ਹਮੇਸ਼ਾ ਇਹਨੂੰ ਭਿਉਂ ਕੇ ਵਰਤਦੇ ਦੇਖਿਆ ਸੀਗਾ ਜਾਂ ਵਰਤਦੀ ਸੀਗੀ। ਮੈਂ ਕਿਹਾ ਵੀ ਜਦੋਂ ਮੈਂ ਚੱਕੀ ਆ ਕੇ ਪਲੇਟ, ਮੈਂ ਕਿਹਾ ਵੀ ਇਹਦੇ ਤੇ ਪਤਾ ਨਹੀਂ ਆ ਕਿਹੜੀਆਂ ਫੂਡ ਫਲਾਈਆਂ ਜੀਆਂ ਆ ਕੇ ਬਹਿ ਗਈਆਂ।
ਇਹਦੇ ਜਦ ਹੁਣ ਹੁਣ ਸਿੱਟੇ ਨੇ ਇਹਨਾਂ ਵਿੱਚ, ਇਹਦੇ ਨੇ ਥੋੜ੍ਹਾ ਮੋਇਸਚਰ ਚੂਸਣਾ ਵਾ, ਥੋੜ੍ਹੇ ਟਾਈਮ 'ਚ ਇਹਨਾਂ ਨੇ ਥੋੜ੍ਹੇ ਜਿਹੇ ਫੁੱਲ ਜਿਹੇ ਜਾਣਾ ਵਾ।
ਮੈਂ ਇਹਨਾਂ ਨੂੰ ਚੱਕ ਕੇ ਮੈਂ ਇਹਨਾਂ ਨੂੰ ਗਾਰਬੇਜ ਕਰਤਾ, ਮੈਂ ਸਿੱਟ ਤਾ ਡਸਟਬਿਨ ਦੇ ਵਿੱਚ। ਜਦੋਂ ਇਹ ਆਏ ਆ, ਕਹਿੰਦੇ ਜਿਹੜੇ ਮੈਂ ਫਰੂਟ ਛੱਡ ਕੇ ਗਿਆ ਸੀ, ਮੈਂ ਕਿਹਾ ਮੈਂ ਸਿੱਟ ਤੇ, ਕਹਿੰਦੇ ਕਿਉਂ? ਮੈਂ ਕਿਹਾ ਉੱਤੇ ਕੋਈ ਆ ਗਏ ਸੀਗੇ ਜੀ ਜੇ। ਫਿਰ ਮੈਨੂੰ ਪਤਾ ਲੱਗਿਆ ਵੀ ਆ ਸੀ।
ਤੇ ਇੰਨੇ ਬਟਨ ਵਾਲੀ ਫਤੂਹੀ ਦੇਖੀ ਆ ਤੁਸੀਂ?
ਵਿੱਚ ਬਟਨ ਲਾਉਂਦਾ ਹੀ ਥੱਕ ਜਾਂਦਾ ਬੰਦਾ। ਨਵੀਂ ਸਵਾਈ ਸੀ, ਟੇਲਰ ਬਾਈ ਨੇ ਉਹਨੂੰ ਕਿਹਾ ਸੀ ਬਟਨ ਲਾ ਦੀ, ਉਹਨੇ ਬਾਹਲੇ ਜ਼ਿਆਦਾ ਹੀ ਲਾਤੇ। ਮੈਂ ਵੀ ਜਾਣਾ ਮੋਟਰ ਤੇ, ਬਸ ਰੋਟੀ ਬਣ ਜੇ। ਡੈਡੀ ਕਹਿੰਦੇ ਲੈ ਆਓ ਰੋਟੀ। ਮੇਰੀ ਸਿਹਤ ਤਾਂ ਠੀਕ ਹੈ ਨਹੀਂ, ਪਰ ਮੈਨੂੰ ਜਾਣਾ ਪੈਣਾ।
ਸਿੰਘ ਸਾਹਿਬ ਨੇ ਤਾਂ ਕਰ ਲਿਆ ਆਪਣਾ ਦਿਨ ਦਾ ਕੋਟਾ ਪੂਰਾ।
ਆਹ, ਢਿੱਡ ਭਰ ਗਿਆ, ਨਜ਼ਾਰਾ ਆ ਗਿਆ। ਬਾਹਲਾ ਫਾਈਬਰ ਚਲੀ ਗਿਆ ਅੰਦਰ, ਕਈ ਦਿਨਾਂ ਦਾ ਫਾਈਬਰ ਚਲੀ ਗਿਆ ਅੰਦਰ।
ਪਰ ਵੈਦਰ ਇਹੋ ਜਿਹਾ ਹੋਇਆ ਪਿਆ, ਟਾਈਮ ਦਾ ਪਤਾ ਹੀ ਨਹੀਂ ਲੱਗ ਰਿਹਾ, 9 8 ਵੱਜ ਗਏ।
ਚਾਹ ਗਲਾਸ ਉਹ ਨੇ ਜਿਹੜੇ ਡੈਡੀ ਨੂੰ ਮਿਲੇ ਨੇ।
ਹਾਂਜੀ, ਇਹ ਨਾ ਦਿਖਾਓ।
1965 ਸਪਿਰਿਟ ਆਫ ਵਿਕਟਰੀ, 1965 ਦੀ ਜੰਗ ਨੂੰ ਸਮਰਪਿਤ ਨੇ ਮੈਨੂੰ ਲੱਗਦਾ ਇਹ ਕੋਈ ਜਾਂ ਯੂਨਿਟ ਕੁਛ ਹੋਣਾ ਡੈਡੀ ਨੂੰ ਮਿਲੇ।
ਡੈਡੀ ਨੂੰ ਮਿਲਟਰੀ ਵਾਲਿਆਂ ਨੇ ਗਲਾਸ ਵੀ ਆਪੇ ਦੇਤੇ।
ਇਹ ਹੁਣ ਤੁਸੀਂ ਸਮਝ ਜਾਓ ਵੀ ਕਾਹਦੇ ਨਾਲ ਦਿੱਤੇ ਹੋਣੇ ਆ।
ਡੈਡੀ ਕਹਿੰਦੇ ਤੁਸੀਂ ਤਾਂ ਮੈਨੂੰ ਨਹੀਂ ਲਿਆ ਕੇ ਦਿੱਤੇ ਬੈਕਟਰ ਵੀਰੇ ਤੋਂ ਨਵੇਂ ਗਲਾਸ, ਕਹਿੰਦੇ ਮੈਂ ਆਪੇ ਲਿਆਇਆ, ਕਹਿੰਦੇ ਆਪਦੇ ਭਾਂਡੇ ਲਿਆਈ ਗਈਆਂ।
ਇਹਦੇ ਉੱਤੇ ਵੀ ਕੀ ਛਾਪਿਆ ਹੋਇਆ, ਪਰ ਮੈਨੂੰ ਗਲਾਸ ਇੰਨੇ ਜ਼ਿਆਦਾ ਉਹ ਨਹੀਂ ਲੱਗੇ ਸੋਹਣੇ, ਪਤਾ ਨਹੀਂ ਕਿਉਂ।
ਠੀਕ ਆ ਫੇਰ ਸਿੰਘ ਸਾਹਿਬ, ਫ੍ਰੀ ਚ ਤਾਂ ਵਧੀਆ ਆ, ਮਜ਼ਬੂਤੀ ਕਿੰਨੀ ਆ।
ਹੈਗੇ ਕੈੜੇ ਨੇ, ਪੁਰਾਣੇ ਲੱਗਦੇ ਨੇ, ਇਹਨਾਂ ਕੋਲ ਪਏ ਸੀ, ਵਿਕੇ ਨਹੀਂ ਹੈਗੇ, ਫਿਰ ਇਹ ਕਹਿੰਦੇ ਚਲੋ ਫ੍ਰੀ ਦੇ ਦਿੰਦੇ ਹਾਂ।
ਹਾਂ, ਮਜ਼ਬੂਤੀ ਆ ਪੂਰੀ ਵਾਰ।
ਚਲੋ ਸੌਂਈਏ, ਢਿੱਡ ਭਰ ਗਿਆ।
ਚਲੋ ਖੇਤ ਕੰਮ ਕਰੋ ਕੰਮ।
ਮੇਰੀ ਸਿਹਤ ਨਹੀਂ ਠੀਕ, ਨਹੀਂ ਤਾਂ ਮੈਂ ਕੰਮ ਕਰ ਦੇਣਾ ਸੀਗਾ। ਚੋਰ ਦਾ ਕੰਮ ਨਾ ਹੋਵੇ ਮੇਰੇ ਪਿੱਛੋਂ ਆਕੜਿਆ ਪਿਆ ਹਲੇ ਵੀ ਥੋੜਾ ਥੋੜਾ।
ਤੁਹਾਡੇ ਟੀਕਾ ਲਵਾਇਆ, ਤੁਹਾਨੂੰ ਦਵਾਈਆਂ ਦਵਾਈਆਂ ਦੁਬਾਰਾ ਖਾ ਕੇ ਜਾਇਓ ਹੁਣ ਜਾਣ ਲੱਗੇ।
ਉਹ ਨਹੀਂ, ਮੈਂ ਹੁਣ ਨਹੀਂ ਖਾਣੀ, ਹੁਣ ਤਾਂ ਆਪਣੇ ਆਪ ਠੀਕ ਹੋ।
ਡਾਕਟਰ ਨੇ ਕਿਹਾ ਕਿ ਜੇ ਤੁਸੀਂ ਨਹੀਂ ਪ੍ਰੋਪਰ ਟਰੀਟਮੈਂਟ ਲੈਂਦੇ ਫਿਰ ਇਦਾਂ ਹੀ ਉਹ ਪੂਰਾ ਹੋ ਜਾਂਦਾ।
ਆ ਕੇ ਲੈ ਲੂੰਗਾ। ਉਹਨੇ ਕਿਹਾ ਇੱਕ ਅੱਜ ਲੈਣੀ, ਇੱਕ ਕੱਲ੍ਹ ਨੂੰ ਲੈਣੀ।
ਅੱਛਾ ਜੀ, ਉਹਦਾ ਮਤਲਬ ਕੱਲ੍ਹ ਦਾ ਮਤਲਬ ਸਵੇਰ ਹੁੰਦਾ ਜੀ।
ਕੱਲ੍ਹ ਨੂੰ ਆ ਕੇ, ਕੱਲ੍ਹ ਨੂੰ ਲੈ ਆ ਕੇ ਜੇ ਮੇਰਾ ਦੁਖਦਾ ਹੋਇਆ ਵੱਧ, ਫਿਰ ਉਨਾ ਹੀ ਠੀਕ ਕਰ ਦੂਗਾ। ਜੇ ਹੁਣ ਮੈਂ ਲੈ ਲਈ, ਉਹ ਵੱਧ ਦੁਖਣ ਲੱਗ ਗਿਆ।
ਠੀਕ। ਤੁਸੀਂ ਨੈਗੇਟਿਵ ਹੀ ਕਿਉਂ ਸੋਚ ਰਹੇ ਹੋ?
ਨੈਗੇਟਿਵ ਨਹੀਂ, ਹਮੇਸ਼ਾ ਵਰਸਟ ਕੇਸ ਸਿਨੈਰੀਓ ਵੀ ਲੈ ਕੇ ਚੱਲਣਾ ਚਾਹੀਦਾ ਵੀ ਜੇ ਆਹ ਹੋ ਸਕਦਾ ਤਾਂ ਮੈਨੂੰ ਉਦੋਂ ਕੀ ਕਰਨਾ ਪੈਣਾ। ਤਾਂ ਹੀ ਤਾਂ ਇਹੀ ਤਾਂ ਗੱਲ ਵਧੀਆ ਵਾ, ਤਾਂ ਹੀ ਤਾਂ ਤੂੰ ਮੈਨੂੰ ਕਹਿੰਦੇ ਨੇ ਕੋਈ ਬਹੁਤ ਕਈ ਵਾਰ ਇੰਨੀ ਖਤਰਨਾਕ ਗੱਲ ਹੋ ਜਾਂਦੀ ਹੈ, ਮੈਂ ਤਾਂ ਵੀ ਨਾਰਮਲ ਹੁੰਦਾ ਵਾ, ਕਿਉਂਕਿ ਮੇਰੇ ਮਨ 'ਚ ਪਹਿਲਾਂ ਹੀ ਸਿਨੈਰੀਓ ਬਣਿਆ ਹੁੰਦਾ ਵੀ ਐਂ ਵੀ ਹੋ ਸਕਦਾ ਵਾ। ਮੈਂ ਟੈਨਸ਼ਨ ਘੱਟ ਲੈਂਦਾ ਹੁੰਦਾ ਵੀ ਐਂ ਵੀ ਹੋ ਸਕਦਾ, ਚਲ ਫਿਰ ਜੇ ਹੋਇਆ ਕੀ ਕਰਾਂਗੇ।
ਘੱਟ ਕਿਹੜੀ ਟੈਨਸ਼ਨ ਲੈਂਦੇ ਹੀ ਨਹੀਂ ਹੈਗੇ।
ਆ ਫਿਰ ਮੈਂ ਵਰਸਟ ਕੇਸ ਸਿਨੈਰੀਓ ਬਣਾ ਲੈਂਦਾ ਨਾ, ਬੰਦਾ ਰਿਲੈਕਸ ਰਹਿੰਦਾ। ਬੈਸਟ ਕੇਸ ਹੁੰਦਾ ਵੀ ਬੈਸਟ ਚ ਆ ਹੋਏ, ਜੇ ਮੈਂ ਬੈਸਟ ਕੇਸ ਸਿਨੈਰੀਓ ਲੈ ਕੇ ਚੱਲਦਾ ਤਾਂ ਵੀ ਤੂੰ ਕਹਿੰਦੇ ਸਿੰਘ ਤਾਂ ਤੁਸੀਂ ਪਹਿਲਾਂ ਹੀ ਉਮੀਦਾਂ ਐਂ ਕਰ ਦਿੰਦੇ ਹੋ, ਐਂ ਚੱਕ ਦਿੰਦੇ ਹੋ। ਜੇ ਮੈਂ
ਬੰਦੇ ਨੂੰ ਵਿੱਚ ਵਿਚਕਾਰ ਰਹਿਣਾ ਚਾਹੀਦਾ ਨਾ, ਜਾਂ ਤਾਂ
ਓਏ ਉਹਦੇ ਵਿੱਚ ਇੰਨਾ ਗੈਪ, ਉਹਦੇ ਵਿੱਚ ਕੁਝ ਵੀ ਹੋ ਗਿਆ ਉਹ ਸਾਰਾ ਵਧੀਆ ਹੀ ਵਧੀਆ ਵਾ,
ਉਹਦੇ ਸਿੰਘ ਵੀਰ ਜੀ ਕਹਿੰਦੇ ਸੀ, ਕਹਿੰਦੇ ਭਾਈ ਸਾਹਿਬ ਕਹਿੰਦੇ ਮੈਨੂੰ ਨੈਗੇਟਿਵ ਕਰ ਦਿੰਦੇ ਆ, ਮੈਂ ਇੰਨੀ ਮੋਟੀਵੇਸ਼ਨ ਨਾਲ ਕਹਿੰਦੇ ਫੋਨ ਕਰਦਾ ਹੁੰਦਾ ਆ ਬਿਜ਼ਨਸ ਪਲਾਨ ਲੈ ਕੇ।
ਕਿਉਂਕਿ ਮੈਂ ਉਹਨੂੰ ਜਾਣਦਾ, ਤੂੰ ਉਹਨੂੰ ਜਾਣਦੀ ਨਹੀਂ ਹੈਗੀ।
ਆ ਵੀਰ ਜੀ ਦੇਖ ਲਓ। ਅਸੀਂ ਇੰਸਟੈਂਟ ਪੋਟ ਜੇ ਤਾਂ ਪੰਗਾ ਹੀ ਲੈ ਲਿਆ, ਉਹਦੇ ਤੋਂ ਬਿਨਾਂ ਦਾਲ ਛੇਤੀ ਰਿੱਝ ਜਾਂਦੀ ਹੈ। ਓਨਾ ਹੀ ਟਾਈਮ ਬਾਅਦ ਚ ਗੈਸ ਤੇ ਲੱਗ ਗਿਆ, ਜਿੰਨੀ ਕਾਹਲੀ ਸੀਗੀ ਓਨਾ ਹੀ ਕੰਮ ਵਧਾ ਲਿਆ।
ਉਹਦਾ ਡੈਡੀ ਦਾ ਫੋਨ ਆ ਗਿਆ, ਕਹਿੰਦੇ ਛੇਤੀ ਭੇਜ ਦੋ ਰੋਟੀ।
ਬਸ ਇਹ ਤਾਂ ਹੋ ਹੀ ਹੈ।
ਅੱਜ ਬਿਜ਼ੀ ਬਿਜ਼ੀ ਡੇ ਆ, ਅੱਜ ਦੇ ਦਿਨ ਤੋਂ ਬਾਅਦ ਫਿਰ ਰਿਲੈਕਸ ਰਹਿਣਾ।
ਪਰ ਡੈਡੀ ਕਹਿੰਦੇ ਅੱਜ ਦਾ ਦਿਨ ਹੀ ਜ਼ਿਆਦਾ ਉਹ ਹੈਗਾ,
2-3 ਦਿਨ ਦਾ ਡੈਡੀ ਕਹਿੰਦੇ ਕੰਮ ਆ, ਉਹ ਤੋਂ ਬਾਅਦ ਫਿਰ ਮਹੀਨਾ ਐਸ਼।
ਮੁੜ ਕੇ ਵੀ ਉਹ ਘੱਟ ਜੂਗਾ ਵੀ ਅੱਜ ਦਾ ਕਾਹਨੂੰ ਜ਼ਿਆਦਾ ਆ।
ਹਾਂ,
ਆਪਾਂ ਨੇ ਬੰਨ ਤਾ ਭਾਈ।
ਬਾਕੀ ਕੰਮ ਚੇਂਜ ਹੋ ਸਕਦੇ ਆ, ਪਰ ਆਹ ਮੋਟਰਸਾਈਕਲ ਨਾਲ ਝੋਲੇ ਬੰਨਣੇ ਵਾਲਾ ਨਹੀਂ ਹਜੇ ਚੇਂਜ ਹੋਇਆ।
ਆਏ।
ਡੈਡੀ ਕਹਿੰਦੇ ਹੁੰਦੇ ਰੇਹੜੀ 'ਚ ਹੀ ਲਵਾ ਲੈਣਾ।
ਚੱਲ ਰਵੀ, ਧਿਆਨ ਰੱਖੀ, ਇੱਧਰ ਰੋਟੀ ਬਾਹਰ ਹੀ ਪਏਗਾ।
ਜਾਣਾ ਜਦ 120 ਤੇ।
ਇਹਨੂੰ ਸਪੀਡ ਤੇ ਨਾ ਜਾਇਓ।
ਮੈਂ ਹੌਲੀ ਹੌਲੀ ਜਾਊਂਗਾ, ਉਨਾ ਹੀ ਮੈਂ ਉੱਥੇ ਲੇਟ ਪਹੁੰਚੂੰਗਾ।
ਜਲਦੀ ਜਾਈਂ, ਡੈਡੀ ਦਾ ਕਹਿੰਦੇ ਸੀ 8 ਵਜੇ ਮੇਰੇ ਕੋਲ ਹੋਣਾ
ਲੈ
ਨਹੀਂ ਮੰਮੀ,
ਚਾਹੀਦਾ।
ਹੁਣ ਇਹ 'ਚ ਮੇਰੀ ਤਾਂ ਕੋਈ ਗਲਤੀ ਸੀ, ਕਹਿੰਦਾ ਸਲੋ ਨਹੀਂ।
ਐਵੇਂ ਕੋਈ ਜੰਪ ਜੰਪ ਤੇ ਝੋਲਾ ਡਿੱਗ ਪਵੇ, ਬਹੁਤ ਸਪੀਡ ਕਰਦੇ ਨੇ। ਡੈਡੀ ਨੂੰ ਪਤਾ ਨਹੀਂ ਹੈਗਾ ਡੈਡੀ ਵਾਲਾ ਮੋਟਰਸਾਈਕਲ ਕਿੰਨੇ ਤੇ ਜਾ ਕੇ ਆਇਆ।
ਕੰਮ ਤੋਂ ਕੰਨੀ ਨਹੀਂ ਕਤਰਾਉਣੀ ਚਾਹੀਦੀ।
ਮੈਂ ਕਿਹੜਾ ਕਰਨੇ ਕਿਸ ਤਰ੍ਹਾਂ ਆ, ਮੈਂ ਤਾਂ ਕੁਛ ਵੀ ਨਹੀਂ ਕੀਤਾ। ਮੈਂ ਤਾਂ ਇੰਨਾ ਔਖਾ ਹੋਈ ਜਾ ਰਿਹਾ।
ਜਾ ਕੇ ਦਾਲ ਦਾ ਢੱਕਣ ਖੋਲ ਦੀ, ਕਿਉਂਕਿ ਉਹਦੇ ਲੱਗਿਆ ਹੋਇਆ ਲਿਫਾਫਾ।
ਹਾਂਜੀ।
ਉਹ ਤਾਂ ਡੈਡੀ ਨੇ ਦੱਸ ਦੇਣਾ।
ਆ ਚੱਕ ਲਓ ਸਟੈਂਡ।
ਸਟੈਂਡ ਚੱਕ ਲਓ ਜੀ।
ਤੇਲ ਵੀ ਹੈਗਾ ਇਹਦੇ 'ਚ।